ਸਾਨੂੰ ਇੰਨਾ ਸਾਥ ਦੇ ਰਹੇ ਨੇ, ਸਾਡੇ ਨਾਲ ਖੜੇ ਨੇ, ਦੁੱਖ ਸੁੱਖ ਸੁਣਦੇ ਨੇ।
ਘਰ ਦੇ ਬਾਹਰ ਸਾਨੂੰ ਕੰਮ ਮਿਲਿਆ ਹੋਇਆ, ਹੋਰ ਕੀ ਚਾਹੀਦਾ?
ਅਸੀਂ ਕਹਿੰਦੇ ਆ ਵੀ ਸਾਨੂੰ ਵਧੀਆ ਰੁਜ਼ਗਾਰ ਮਿਲਿਆ ਹੋਇਆ, ਆਪਦੇ ਬੱਚਿਆਂ ਨੂੰ ਪਾਲ ਰਹੇ ਆ।
ਕਹਿੰਦੇ ਸਾਡੇ ਕੰਪਨੀ ਸਾਰਾ ਕੁਝ ਦੇਣ ਲੱਗ ਰਹੀ ਹੈ, ਸਾਨੂੰ ਸਭ ਕੁਝ ਮਿਲਣ ਲੱਗ ਰਿਹਾ।
ਹੋਰ ਕੁਝ ਮੰਗਾਂ ਨੇ, ਤੁਹਾਨੂੰ ਨਹੀਂ ਚਾਹੀਦੀਆਂ ਉਹ?
ਸਾਨੂੰ ਸਾਰਾ ਕੁਝ ਮਿਲ ਰਿਹਾ ਜੀ।
ਕੀ ਗੱਲ ਹੈਗੀ ਪੂਰੀ ਇਹ?
ਅਸੀਂ ਜੀ ਆਪਣੀ ਕੰਪਨੀ ਤੋਂ ਬਹੁਤ ਜ਼ਿਆਦਾ ਖੁਸ਼ ਹਾਂਗੇ। ਸਾਨੂੰ ਸਾਰਾ ਕੁਝ ਮਿਲ ਰਿਹਾ ਹੈਗਾ ਔਰ ਉਹਦੇ ਵਾਸਤੇ ਕੋਈ ਚੀਜ਼ਾਂ ਦੀ ਲੋੜ ਆਵੇਗੀ, ਹਰੇਕ ਫੈਸਿਲਿਟੀ ਸਹੂਲਤ ਦੇ ਰਹੀ ਹੈ ਕੰਪਨੀ ਸਾਨੂੰ।
ਜਿਨ੍ਹਾਂ ਨੇ ਖਬਰ ਲਵਾਈ ਉਹਨਾਂ ਨਾਲ ਹੈ।
ਕੈਟਾਗਰੀ ਉਸੇ ਚੋਂ?
ਹਾਂਜੀ, ਕੈਟਾਗਰੀ।
ਫਿਰ ਤੁਸੀਂ ਕਿਉਂ ਨਹੀਂ ਉਹਨਾਂ ਦਾ ਸਾਥ ਦੇ ਰਹੇ?
ਸਾਨੂੰ ਕੋਈ ਦਿੱਕਤ ਨਹੀਂ ਜੀ। ਸਾਨੂੰ ਜੋ ਮਤਲਬ ਅਸੀਂ ਕੰਮ ਕਰਦਾ, ਸਾਨੂੰ ਕੋਈ ਬਿਨਾਂ ਪ੍ਰੈਸ਼ਰ ਤੋਂ ਕੰਮ ਕਰਦਾ, ਸਾਨੂੰ ਕੋਈ ਦਿੱਕਤ ਨਹੀਂ ਕਿਸੇ ਦੀ।
ਨੂੰ ਘੱਟੋ ਘੱਟ 10 ਸਾਲ ਹੋ ਗਏ ਜੀ ਉਰੇ ਕੰਮ ਕਰਦੇ ਨੂੰ।
ਨਾ ਫਿਰ ਤੈਂ ਸਾਥ ਕਿਉਂ ਨਹੀਂ ਦਿੱਤਾ ਉਹਨਾਂ ਦਾ?
ਮੈਂ ਪਹਿਲਾਂ ਸਾਥ ਦਿੱਤਾ ਹੈਗਾ, ਮੈਂ ਉਹ ਯੂਨੀਅਨ ਦਾ ਪ੍ਰਧਾਨ ਵੀ ਰਹਿ ਚੁੱਕਿਆ ਹੈਗਾ। ਉਹ ਯੂਨੀਅਨ ਪੁੱਠੇ ਪਾਸੇ ਚੱਲ ਪਈ।
ਉਹ ਕਿਵੇਂ?
ਉਹ ਜਦੋਂ ਆਪਾਂ ਨੇ ਕੰਮ ਹੀ ਨਹੀਂ ਕਰਨਾ, ਵਿਹਲੇ ਬੈਠੇ ਨੂੰ ਕੋਈ ਤਨਖਾਹ ਨਹੀਂ ਦਿੰਦਾ ਹੈਗਾ ਆਪਾਂ ਨੂੰ। ਉਹ ਨਜਾਇਜ਼ ਤੰਗ ਕਰ ਰਹੇ ਨੇ। ਉਹ ਹੁਣ ਸਾਰਿਆਂ ਦੀ ਬੰਦਿਆਂ ਦੀ ਰੋਜੀ ਤੇ ਲੱਤ ਮਾਰਨ ਨੂੰ ਫਿਰਦੇ ਨੇਗੇ। ਜਿਹੜਾ ਵੀ ਆਉਂਦਾਗਾ, ਸਾਰਿਆਂ ਨੂੰ ਪੁੱਛ ਕੇ ਦੇਖੋ ਚੁੱਲ੍ਹਾ ਕਿਵੇਂ ਚੱਲਦਾ। ਇਹ ਫੈਕਟਰੀ ਬੰਦ ਹੁੰਦੀ ਹੈਗੀ, ਮੈਂ ਲਿਖ ਕੇ ਦਿੰਨਾਗਾ, ਇੱਥੇ ਕਿਸੇ ਨੂੰ ਰੁਜ਼ਗਾਰ ਵੀ ਨਹੀਂ ਮਿਲਣਾ ਕਿਸੇ ਪਿੰਡ 'ਚ। ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਰੁਜ਼ਗਾਰ ਨੂੰ ਨਾ ਖੋਣ ਦਿਓ।
ਵੱਡੇ ਦੋਸ਼ ਲਾ ਰਹੇ ਹੋ ਤੁਸੀਂ ਉਹਨਾਂ ਤੇ।
ਇਹ ਸੱਚਾਈ ਹੈ ਜੀ।
ਅੱਛਾ।
ਸਾਡੇ ਕੰਮ ਦੇਖ ਲਓ ਜਾ ਕੇ, ਜਿੰਨੀ ਅਸੀਂ ਪੇਟੀ ਕੱਢਦੇ ਹਾਂ ਕਿ ਪੇਟੀ ਕੱਢ ਕੇ ਦੇਣ।
ਮਤਲਬ ਮੈਨੇਜਮੈਂਟ ਬਹੁਤ ਵਧੀਆ ਜੀ। ਸਾਨੂੰ ਕਿਸੇ ਵੀ ਦਿੱਕਤ, ਕਿਸੇ ਚੀਜ਼ ਦੀ ਦਿੱਕਤ ਨਹੀਂ ਹੈਗੀ।
ਆਪਣਾ ਸ਼ੁਭ ਨਾਮ?
ਪ੍ਰਗਟ ਸਿੰਘ ਜੀ।
ਕਿਹੜਾ ਪਿੰਡ ਹੈ?
ਗੋਬਿੰਦਗੜ੍ਹ ਜੀ।
ਗੋਬਿੰਦਗੜ੍ਹ।
ਹਾਂਜੀ। ਨਾਲ ਆਪਾਂ ਨੂੰ ਮਤਲਬ ਜੇ ਕੋਈ ਦਿੱਕਤ ਆ ਉਹਨਾਂ ਨੂੰ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ, ਸਾਨੂੰ ਕੋਈ ਦਿੱਕਤ ਨਹੀਂ।
ਨਾ ਉਹਨਾਂ ਨੇ ਜਿਵੇਂ ਕੱਲ ਦੱਸਿਆ ਵੀ ਸਾਨੂੰ ਆਹ ਦਿੱਕਤ ਹੈ, ਤੁਸੀਂ ਸੁਣੀ ਹੋਊ ਖਬਰ 'ਚ।
ਕੰਮ ਉਹੀ ਹੈ ਸਰ, ਪਰ ਅਸੀਂ ਉਹਨਾਂ ਤੋਂ ਅੱਡਾ ਅਸੀਂ ਕੰਮ ਕਰਨਾ ਚਾਹੁੰਦੇ ਹਾਂ। ਬਾਬੂ ਨਾਲ, ਗੁਰੀਪੁਰੀ ਸਰ ਨਾਲ ਇੰਨਾ ਸਾਥ ਦੇ ਰਹੇ ਨੇ, ਸਾਡੇ ਨਾਲ ਖੜੇ ਨੇ, ਦੁੱਖ ਸੁੱਖ ਸੁਣਦੇ ਨੇ। ਅਸੀਂ ਇਹਨਾਂ ਦੇ ਨਾਲ ਖੜੇ ਹਾਂ ਜੀ ਬਿਲਕੁਲ।
ਡੇਲੀ ਦਾ ਚੱਲ ਰਿਹਾ ਹੈਗਾ ਤਾਂ ਮੁਰਦਾਬਾਦ ਜਿੰਦਾਬਾਦ ਵਾਲਾ ਕੰਮ ਇਹ ਫਿਰ।
ਦੇਖੋ, ਉਹਨਾਂ ਦੀ ਕੀ ਸੋਚ ਹੈ ਉਹ ਅਸੀਂ ਨਹੀਂ ਕਹਿ ਸਕਦੇ। ਜਿਹੜੀ ਸੋਚ ਸਾਡੀ ਹੈ, ਅਸੀਂ ਕਹਿੰਦੇ ਆ ਵੀ ਸਾਨੂੰ ਵਧੀਆ ਰੁਜ਼ਗਾਰ ਮਿਲਿਆ ਹੋਇਆ, ਆਪਦੇ ਬੱਚਿਆਂ ਨੂੰ ਪਾਲ ਰਹੇ ਆ, ਸਾਨੂੰ ਬਹੁਤ ਸਹੂਲਤਾਂ ਮਿਲ ਰਹੀਆਂ ਨੇ, ਜਿੰਨੀ ਵੀ ਸਾਨੂੰ ਚਾਹੀਦੀ ਹੈ ਅਸੀਂ ਉਨੀ ਮਿਲਦੀਆਂ ਨੇ।
ਬਕਾਇਦਾ ਗੱਡੀ ਰੱਖੀ ਹੋਈ ਹੈ, ਕੋਈ ਦਿੱਕਤ ਆਉਂਦੀ ਹੈ ਸਾਨੂੰ ਬਕਾਇਦਾ ਗੱਡੀ ਹੈ, ਇੱਕ ਡਰਾਈਵਰ ਰੱਖਿਆ ਹੈ।
ਜੇ ਕਿਸੇ ਦੇ ਕੰਚ ਵੀ ਲੱਗਦਾ ਜਾਂ ਕੁਝ ਵੀ ਹੁੰਦਾ, ਮੈਨੇਜਰ ਦੀ ਗੱਡੀ ਜਾਂਦੀ ਹੈ ਜੀ ਇਲਾਜ ਕਰਾਉਣ ਵਾਸਤੇ, ਬਕਾਇਦਾ ਜਾਂਦੇ ਨੇ ਜੀ। ਇਹ ਨਹੀਂ ਹੈਗਾ ਵੀ ਜਾਓ ਤੁਸੀਂ ਛੁੱਟੀ ਲੈ ਜਾਓ, ਆਪਦੇ ਘਰੇ ਜਾਓ, ਉਹ ਕੰਮ ਨਹੀਂ ਹੈਗਾ ਜੀ। ਜੇ ਅਸੀਂ ਮੰਗੀਏ ਤਾਂ ਤਾਂ ਨਾ, ਜੇ ਸਾਨੂੰ ਕੁਝ ਨਾ ਮਿਲੇ, ਸਾਨੂੰ ਤਾਂ ਬਕਾਇਦਾ ਸਾਰਾ ਕੁਝ ਮਿਲ ਰਿਹਾ ਜੀ। ਜੇ ਅਸੀਂ ਸੰਡੇ ਲਾਉਂਦੇ ਹਾਂ ਤਾਂ ਸਾਨੂੰ ਡਬਲ ਮਿਲਦਾ, ਜੇ ਓਵਰ ਟਾਈਮ ਲਾਉਂਦੇ ਹਾਂ ਤਾਂ ਸਾਨੂੰ ਵੈਸੇ ਉਹਦੇ ਵੀ ਪੈਸੇ ਪੈਂਦੇ ਨੇ। ਸਾਨੂੰ ਹਰ ਇੱਕ ਚੀਜ਼ ਦੇ ਰਹੇ ਨੇ। ਦੱਸੋ ਜੀ ਅਸੀਂ ਕਿਹੜੀ ਚੀਜ਼ ਮੰਗੀਏ ਹੁਣ?
ਜੋ ਫੈਕਟਰੀ ਦੇ ਪ੍ਰਬੰਧ ਨੇ ਕੰਪਨੀ ਦੇ, ਉਹਨਾਂ ਨੇ ਬੁਲਾਇਆ ਸੀ, ਮੈਂ ਕਿਹਾ ਵੀ ਜ਼ਰੂਰ ਤੁਹਾਡਾ ਪੱਖ ਵੀ ਲਾਵਾਂਗੇ ਤੇ ਉਹਨਾਂ ਦਾ ਹੁਣ ਜਿਹੜਾ ਪੱਖ ਹੈ ਤੁਹਾਡੇ ਸਾਹਮਣੇ ਆ ਗੱਲਬਾਤ ਇਹ।
ਫੈਕਟਰੀ ਜਿੰਦਾਬਾਦ! ਫੈਕਟਰੀ ਜਿੰਦਾਬਾਦ! ਰਾਘਵਪੁਰੀ ਜਿੰਦਾਬਾਦ! ਰਾਘਵਪੁਰੀ ਜਿੰਦਾਬਾਦ! ਮੈਨੇਜਮੈਂਟ ਜਿੰਦਾਬਾਦ! ਮੈਨੇਜਮੈਂਟ ਜਿੰਦਾਬਾਦ! ਸਰਾਬ ਫ਼ੈਕਟਰੀ ਜਿੰਦਾਬਾਦ! ਸਰਾਬ ਫ਼ੈਕਟਰੀ ਜਿੰਦਾਬਾਦ! ਸਾਡਾ ਇੱਕ ਜਿੰਦਾਬਾਦ! ਸਾਡਾ ਇੱਕ ਜਿੰਦਾਬਾਦ!
ਗੱਲਬਾਤ ਤਾਂ ਜੀ ਕੋਈ ਨਹੀਂ ਹੈਗੀ, ਬਸ ਇਹੀ ਹੈ ਵੀ ਅਸੀਂ ਵੀ ਕੰਪਨੀ ਨਾਲ ਖੜੇ ਆਂਗੇ, ਮਤਲਬ ਦਿਹਾੜੀਦਾਰ ਬੰਦੇ ਆਂਗੇ।
ਤੇ ਸਾਨੂੰ ਵੀ ਨਹੀਂ ਕੰਮ ਕਰਨ ਦੇ ਰਹੇ ਹੈਗੇ।
ਕੌਣ ਆ?
ਇਹੀ ਮਤਲਬ ਸਾਨੂੰ ਵੀ ਕਹਿ ਦਿੰਦੇ ਨੇ ਵੀ ਇਸ ਤਰ੍ਹਾਂ ਤੁਸੀਂ ਵੀ ਸਾਡੇ ਨਾਲ ਖੜੋ। ਅਸੀਂ ਕਿਸੇ ਨਾਲ ਨਹੀਂ ਖੜਦੇ, ਅਸੀਂ ਸ਼ੁਰੂ ਤੋਂ ਕੰਪਨੀ ਨਾਲ ਖੜੇ ਹਾਂ ਜੀ।
ਤੇ ਹੁਣ ਫਿਰ ਜਿਹੜਾ ਧਰਨਾ ਲੱਗੂ ਉਹ 'ਚ ਸ਼ਾਮਲ ਹੋਵੋਗੇ?
ਹਾਂਜੀ, ਨਾ, ਨਾ, ਨਾ ਅਸੀਂ ਪਹਿਲਾਂ ਹੋਇਆ, ਨਾ ਅਸੀਂ ਹੁਣ ਹੋਈਏ ਜੀ। ਅਸੀਂ ਨਹੀਂ ਹੁੰਦੇ ਜੀ। ਅਸੀਂ ਤਾਂ ਦਿਹਾੜੀਦਾਰ ਬੰਦੇ ਹਾਂ ਜੀ, ਅਸੀਂ ਤਾਂ ਕੰਮ ਕਰਨਾਗਾ।
60 ਬੰਦੇ ਨੇ ਉਧਰ, 60 ਬੰਦੇ ਨੇ ਜੀ, ਇੱਧਰ 240 ਬੰਦੇ ਨੇ। ਤੁਸੀਂ ਐ ਦੇਖੋ ਵੀ 260 ਬੰਦੇ ਵੀ ਆਪਣਾ ਕਿਵੇਂ ਰੁਜ਼ਗਾਰ ਉਹ ਕਰ ਰਹੇ ਨੇ, 240 ਬੰਦੇ ਇੱਧਰ ਤੁਹਾਡੇ ਸਾਹਮਣੇ ਹੀ ਖੜੇ ਨੇ।
ਅਗਰ ਜੇ ਸਰ ਕਿਸੇ ਨੂੰ
ਅੱਛਾ।
ਸਾਨੂੰ ਸਰ ਕੋਈ ਪ੍ਰੋਬਲਮ ਨਹੀਂ, ਸਾਨੂੰ ਫੈਕਟਰੀ ਸਾਰੀ ਸਹੂਲਤ ਦੇ ਰਹੀ ਹੈ, ਸਾਰਾ ਕੁਝ ਦੇ ਰਹੀ ਹੈ ਜੀ।
ਨਾ ਜਿਹੜਾ ਇਹ ਆਪਣਾ 60 ਬੰਦੇ ਧਰਨਾ ਲਾਉਣਗੇ, ਉਹਨਾਂ ਉਹ ਦਿੱਕਤ ਕਹਿ ਰਹੇ ਨੇ ਵਾਰੀ ਵਾਰੀ।
ਉਹ ਦਿੱਕਤ ਸਰ ਉਹਨਾਂ ਨੂੰ ਹੀ ਪਤਾ, ਸਾਨੂੰ ਕੋਈ ਦਿੱਕਤ ਨਹੀਂ, ਸਾਨੂੰ ਕੋਈ ਦਿੱਕਤ ਨਹੀਂ ਲੋਕ ਸਟੋਮ ਵੱਲੋਂ।
ਸਾਨੂੰ ਤਾਂ ਕੋਈ ਕੰਮ 'ਚ ਦਿੱਕਤ ਨਹੀਂ ਆਉਂਦੀ ਜੀ, ਕਾਸ 'ਚ ਨਹੀਂ ਆਉਂਦੀ, ਵਧੀਆ ਅਸੀਂ ਕੰਮ ਟੌਰ ਨਾਲ ਜਾਂਦੇ ਹਾਂ।
ਟੌਰ ਨਾਲ ਆਉਂਦੇ ਨੇ,
ਹੈਂ ਜੀ?
ਸਾਡੇ ਮਿੱਟੀ ਤੱਕ ਨਹੀਂ ਲੱਗਦੀ।
ਜਿਵੇਂ ਹੀ ਆਉਂਦੇ ਅਸੀਂ ਉਵੇਂ ਹੀ ਜਿਵੇਂ ਜਾਂਦੇ ਨੇ, ਕੋਈ ਲਿਬੜ ਨਹੀਂ ਚਿੱਬੜ ਨਹੀਂ।
ਹਾਂ, ਸਾਨੂੰ ਅੱਧਾ ਘੰਟਾ ਪਹਿਲਾਂ ਭੇਜ ਦਿੰਦੇ ਨੇ, 5 ਵਜੇ ਜਾਂਦੇ ਹਾਂ ਅਸੀਂ। ਸਾਰਾ ਸਿਆਲ ਹੋ ਗਿਆ ਸਾਨੂੰ 5 ਵਜੇ ਜਾਂਦਿਆਂ ਨੂੰ। ਸਾਨੂੰ ਕਦੇ ਕਿਸੇ ਨੇ ਰੋਕਿਆ ਨਹੀਂ, ਤੁਸੀਂ ਕਿਉਂ ਜਾਂਦੇ ਹੋ, ਕਿਉਂ ਨਾ ਜਾਂਦੇ ਹੋ। ਕੋਈ ਦਿੱਕਤ ਨਹੀਂ ਹੈਗੀ ਸਾਨੂੰ।
ਤੇ ਜਿਵੇਂ ਉਹ ਕਹਿੰਦੇ ਨੇ ਸਾਡੀਆਂ ਤਨਖਾਹਾਂ ਵਧਾਓ ਜਾਂ ਪੱਕੇ ਕਰੋ, ਤੁਹਾਨੂੰ ਨਹੀਂ ਲੋੜ?
ਸਾਨੂੰ ਤਾਂ ਜਦੋਂ ਅਸੀਂ ਹੋਣਾ ਹੋਇਆ ਜੀ ਹੋ ਜਾਂਗੇ, ਸਾਨੂੰ ਤਾਂ ਹਲੇ ਕੋਈ ਉਹ ਨਹੀਂ ਹੈਗਾ। ਇਹਨਾਂ ਨੂੰ ਪਤਾ ਹੀ ਹੈ ਜੀ, ਜਿਸ ਦਿਨ ਇਹਨਾਂ ਨੇ
ਆਪੇ ਸਾਡਾ ਹੱਕ ਰੱਖਣਗੇ ਨਹੀਂ ਜੀ।
ਇਹਨਾਂ ਨੂੰ ਸੋਚ
ਰੱਖਦੀ ਨਹੀਂ, ਅਸੀਂ ਕਿਉਂ ਕਹੀਏ।
ਹਾਂਜੀ ਬਾਈ ਜੀ, ਕੀ ਨਾਮ ਹੈ ਆਪਣਾ?
ਮਨਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਸੰਗਤੀ ਵਾਲਾ।
ਠੀਕ ਹੈ। ਇੱਥੇ ਸ਼ਰਾਬ ਫੈਕਟਰੀ 'ਚ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਵੀਰੇ, 6 ਤੋਂ 7 ਸਾਲ ਹੋ ਗਏ ਜੀ।
ਠੀਕ ਹੈ। ਤੇ ਜੋ ਧਰਨਾ ਲੱਗ ਰਿਹਾ ਉਹ 'ਚ ਤੁਸੀਂ ਵੀ ਸ਼ਾਮਲ ਹੋ?
ਨਾ ਵੀਰੇ, ਆਪਾਂ ਤਾਂ ਹੈ ਨਹੀਂ ਸ਼ਾਮਲ ਜੀ ਉਹ 'ਚ।
ਅੱਛਾ, ਕੀ ਕਾਰਨ ਹੈ ਧਰਨੇ ਦਾ ਫਿਰ ਮੁੱਖ?
ਉਹਨਾਂ ਦੇ ਦੇਖੋ ਮਤਭੇਦ ਅਲੱਗ ਹੋ ਸਕਦੇ ਨੇ ਜੀ, ਪਰ ਸਾਡੇ ਤਾਂ ਦੇਖੋ ਸਾਨੂੰ ਕੰਪਨੀ ਸਭ ਕੁਝ ਮਿਲਦਾ ਹੈ, ਕਿਉਂਕਿ ਜੇ ਸਾਨੂੰ ਸਾਰਾ ਕੁਝ ਮਿਲਦਾ ਜੀ ਤਾਂ ਹੀ ਸਾਨੂੰ ਇੱਥੇ ਲੱਗਿਆਂ ਨੂੰ 7 ਤੋਂ 8 ਸਾਲ ਹੋ ਗਏ।
ਤੁਸੀਂ ਉਸੇ ਕੈਟਾਗਰੀ ਚੋਂ?
ਨਹੀਂ ਸਰ, ਅਸੀਂ ਸਟਾਫ ਚ ਆਉਂਦੇ ਹਾਂ।
ਅੱਛਾ, ਸਟਾਫ ਚ ਆ ਗਏ ਤੁਸੀਂ, 50 ਦੇ ਬੰਦੇ, ਠੀਕ ਹੈ।
50 ਦੇ 50 ਬੰਦੇ ਸਾਰੇ ਕੰਪਨੀ ਦੇ ਨਾਲ ਖੜੇ।
ਕਿਹੜਾ ਪਿੰਡ ਹੈ ਬਾਈ ਦਾ?
ਮੇਰਾ ਪਿੰਡ ਸੰਗਤੀ ਵਾਲਾ ਸਰ, ਮੇਰਾ ਨਾਮ ਹਰਵਿੰਦਰ ਸਿੰਘ ਹੈ।
ਠੀਕ ਹੈ।
ਮੈਂ ਇੱਥੇ ਸੁਪਰਵਾਈਜ਼ਰ ਦੇ ਤੌਰ ਤੇ ਕੰਮ ਕਰਦਾ ਜੀ।
ਠੀਕ ਹੈ।
ਹਾਂਜੀ।
ਤੇ ਫਿਰ ਜਿਹੜੇ ਉਹ 60
2013 ਤੋਂ ਜੁਆਇਨਿੰਗ ਹੈ ਸਰ ਮੇਰੀ ਇੱਥੇ।
12 ਸਾਲ ਹੋ ਗਏ।
ਹਾਂਜੀ ਸਰ।
ਤੇ ਜਿਹੜੇ ਹੁਣ ਉਹ ਮੰਨ ਲਓ ਵੀ ਕਾਹ 'ਚ ਆਉਂਦੇ ਨੇ, ਉਹ ਕਿਹੜੀ ਕੈਟਾਗਰੀ 'ਚ?
ਹੈਲਪਰ ਜੀ।
ਹੈਲਪਰ ਨੇ ਜਿਹੜੇ 60, ਉਹ ਧਰਨਾ ਲਾਉਣ ਨੂੰ ਮਜਬੂਰ ਨੇ, ਉਹਨਾਂ ਦੀ ਤੁਸੀਂ ਸੁਣ ਨਹੀਂ ਰਹੇ, ਕੀ ਗੱਲਬਾਤ ਹੈ?
ਜੀ ਸਰ। ਬਿਲਕੁਲ ਸੁਣ ਰਹੇ ਨੇ ਜੀ, ਸਾਰੀ ਮੈਨੇਜਮੈਂਟ ਸੁਣ ਰਹੀ ਹੈ, ਕੋਈ ਇਹੋ ਜਿਹੀ ਦਿੱਕਤ ਨਹੀਂ। ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਦੀਆਂ ਮੰਨੀਆਂ ਵੀ ਗਈਆਂ ਨੇ, ਕੋਈ ਇਹੋ ਜਿਹੀ ਦਿੱਕਤ ਨਹੀਂ ਹੈਗੀ। ਜਿੰਨੇ ਵੀ ਪਹਿਲਾਂ ਉਹਨਾਂ ਨਾਲ ਹੋਈ ਹੈ ਆਪਣੀ ਮੁਰੰਮਤ, ਜਿੰਨੇ ਵੀ ਹੋਈ ਹੈ, ਕੋਈ ਉਹਨਾਂ ਨਾਲ ਸਹਿਮਤੀ ਹੋਈ ਹੈ।
ਹਾਂ, ਸਹਿਮਤੀ ਹੋਈ ਹੈ।
ਜਿੰਨੀਆਂ ਮੰਗਾਂ ਹੈਗੀਆਂ ਤੇ ਜਾਇਜ਼ ਉਹਨਾਂ ਦੀਆਂ ਮੰਨੀਆਂ ਗਈਆਂ ਨੇ, ਕੋਈ ਦਿੱਕਤ
ਨਾ ਇੱਕ ਪਹਿਲਾਂ ਧਰਨਾ ਲਾਇਆ ਸੀ ਉਹਨਾਂ ਨੇ ਪਿੱਛੇ, ਲਗਭਗ 6 ਮਹੀਨੇ 8 ਮਹੀਨੇ ਹੋ ਗਏ ਹੋਣੇ, ਉਹ ਮੰਗਾਂ ਸੀਆਂ ਜਿਹੜੀਆਂ ਉਹ ਉਹਨਾਂ ਦੀਆਂ ਮੰਨੀਆਂ ਗਈਆਂ ਨੇ?
ਜੀ ਜੀ, ਬਿਲਕੁਲ।
ਉਹ ਕਹਿੰਦੇ ਮੰਨੀਆਂ ਨਹੀਂ ਗਈਆਂ।
ਉਹ ਤਾਂ ਫਿਰ ਦੇਖੋ ਉਹਨਾਂ ਦੀ ਜਾਇਜ਼ ਮੰਗਾਂ ਮੰਨੀਆਂ ਗਈਆਂ ਨੇ, ਜਿਹੜੀਆਂ ਨਜਾਇਜ਼ ਨੇ ਉਹ ਨਹੀਂ ਮੰਨ ਸਕਦੀ ਮੈਨੇਜਮੈਂਟ।
ਜਿਹੜੀ ਜਾਇਜ਼ ਤੇ ਉਹ ਮੰਗੀਆਂ ਗਈਆਂ।
ਹਾਂ ਬਈ, ਤੂੰ ਵੀ ਆਪਣਾ ਹੈਲਪਰਾਂ 'ਚ ਹੈ?
ਹਾਂ ਜੀ, ਮੈਨੂੰ ਘੱਟੋ ਘੱਟ 10 ਸਾਲ ਹੋ ਗਏ ਜੀ ਉਰੇ ਕੰਮ ਕਰਦੇ ਨੂੰ।
ਨਾ ਫਿਰ ਤੈਂ ਸਾਥ ਕਿਉਂ ਨਹੀਂ ਦਿੱਤਾ ਉਹਨਾਂ ਦਾ?
ਮੈਂ ਪਹਿਲਾਂ ਸਾਥ ਦਿੱਤਾ ਗਾ, ਮੈਂ ਉਹ ਯੂਨੀਅਨ ਦਾ ਪ੍ਰਧਾਨ ਵੀ ਰਹਿ ਚੁੱਕਿਆ ਗਾ।
ਠੀਕ ਹੈ।
ਪਰ ਉਹ ਯੂਨੀਅਨ ਪੁੱਠੇ ਪਾਸੇ ਚੱਲ ਪਈ।
ਉਹ ਕਿਵੇਂ?
ਉਹ ਜਦੋਂ ਆਪਾਂ ਨੇ ਕੰਮ ਹੀ ਨਹੀਂ ਕਰਨਾ, ਵਿਹਲੇ ਬੈਠੇ ਨੂੰ ਕੋਈ ਤਨਖਾਹ ਨਹੀਂ ਦਿੰਦਾ ਹੈਗਾ ਆਪਾਂ ਨੂੰ।
ਨਾ ਵਿਹਲੇ ਬਹਿ ਕੇ ਮੁੜਦੇ ਨੇ ਉਹ?
ਵਿਹਲੇ ਬਹਿ ਕੇ ਮੁੜਦੇ ਨੇ। ਜਿਹੜੀ ਪੇਟੀ ਇੱਕ ਦਿਨ ਦੇ ਵਿੱਚ ਹੋਣੀ ਚਾਹੀਦੀ ਹੈ, ਉਹ 4 ਦਿਨਾਂ ਦੇ ਵਿੱਚ ਬਣਾਉਂਦੇ ਨੇ।
ਪੈਸੇ ਤਾਂ ਨਹੀਂ ਇਲਜ਼ਾਮ ਲਾ ਰਿਹਾ?
ਨਹੀਂ ਨਹੀਂ ਜੀ, ਪੈਸੇ ਨਹੀਂ, ਜਾ ਕੇ ਆਪਣਾ ਰਿਕਾਰਡ ਦੇਖ ਸਕਦੇ ਹੋ ਤੁਸੀਂ, ਰਿਕਾਰਡ ਤਿਆਰ ਨੇ ਇਹਨਾਂ ਦੇ।
ਅੱਛਾ।
ਕਿੰਨੀ ਪੇਟੀ ਭਰਦੇ ਨੇ ਉਹ। ਅਸੀਂ ਦੁੱਗਣੀ ਤਿੱਗਣੀ ਪੇਟੀ ਭਰ ਰਹੇ ਹਾਂਗੇ। ਅਸੀਂ ਵੀ ਬੰਦੇ ਹਾਂ, ਅਸੀਂ ਵੀ ਇਨਸਾਨ ਆਂਗੇ, ਅਸੀਂ ਵੀ ਕੰਮ ਕਰ ਰਹੇ ਹਾਂ ਉਰੇ।
ਤੇ ਫਿਰ ਉਹ ਨਾਲ ਮੰਗਾਂ ਕਹਿੰਦੇ ਨੇ ਜਿਹੜੀਆਂ ਵੀ ਸਾਡੀਆਂ ਮੰਗਾਂ ਨਹੀਂ
ਮੰਗਾਂ ਉਹਨਾਂ ਦੀਆਂ ਸਾਰੀਆਂ ਪੂਰੀਆਂ ਹੋਈਆਂ ਹੋਈਆਂ ਨੇਗੀਆਂ, ਉਹ ਨਜਾਇਜ਼ ਤੰਗ ਕਰ ਰਹੇ ਨੇ। ਉਹ ਹੁਣ ਸਾਰਿਆਂ ਦੀ ਬੰਦਿਆਂ ਦੀ ਰੋਜੀ ਤੇ ਲੱਤ ਮਾਰਨ ਨੂੰ ਫਿਰਦੇ ਨੇਗੇ, ਕਿਉਂਕਿ ਹੁਣ ਜਿਹੜਾ ਵੀ ਆਉਂਦਾਗਾ ਸਾਰਿਆਂ ਨੂੰ ਪੁੱਛ ਕੇ ਦੇਖੋ ਚੁੱਲ੍ਹਾ ਕਿਵੇਂ ਚੱਲਦਾ।
ਇਹ ਗੱਲ ਹੈ।
ਚੁੱਲ੍ਹਾ ਚਲਾਉਣਾ ਬਹੁਤ ਔਖਾ ਗਾ ਅੱਜ ਦੇ ਟਾਈਮ 'ਚ। ਇਹ ਫੈਕਟਰੀ ਬੰਦ ਹੁੰਦੀ ਹੈਗੀ, ਮੈਂ ਲਿਖ ਕੇ ਦਿੰਨਾਗਾ, ਇੱਥੇ ਕਿਸੇ ਨੂੰ ਰੁਜ਼ਗਾਰ ਵੀ ਨਹੀਂ ਮਿਲਣਾ ਕਿਸੇ ਪਿੰਡ 'ਚ। ਸਾਰੀਆਂ ਫੈਕਟਰੀਆਂ ਨੇ ਕਹਿ ਦੇਣਾਗਾ ਵੀ ਪਹਿਲਾਂ ਉਹ ਬੰਦ ਕਰਾ ਕੇ ਆ ਗਏ, ਹੁਣ ਇਹ ਬੰਦ ਕਰਾ ਦੇਣਗੇ।
ਕੋਈ ਮੈਦੇਵਾਸ ਤੋਂ ਆ ਰਿਹਾ, ਕੋਈ ਸੁਨਾਮ ਤੋਂ ਆ ਰਿਹਾ, ਤੁਸੀਂ ਇਹ ਦੇਖੋ ਸਰ।
ਤੁਹਾਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਰੁਜ਼ਗਾਰ ਨੂੰ ਨਾ ਖੋਣ ਦਿਓ, ਰੁਜ਼ਗਾਰ ਨੂੰ ਚੱਲੀ ਜਾਣ ਦਿਓ। ਜਿਹੜੀਆਂ ਤੁਹਾਡੀਆਂ ਮੰਗਾਂ ਨੇ ਬੈਠ ਕੇ ਗੱਲ ਕਰ ਲਓ, ਪਰ ਤੁਸੀਂ ਵੀ ਆਪਦਾ ਪੂਰ ਨਿਭਾਓ, ਕੰਮ ਕਰਕੇ ਦਿਓ ਮਾਲਕ ਨੂੰ, ਮਾਲਕ ਪੈਸੇ ਦੇਊਗਾ। ਵਿਹਲੇ ਬੈਠੇ ਨੂੰ ਪੈਸੇ ਕੋਈ ਨਹੀਂ ਦਿੰਦਾ ਹੈਗਾ। ਅਸੀਂ ਵਿਹਲੇ ਬਹਿ ਜਾਂਗੇ, ਸਾਨੂੰ ਪੈਸੇ ਕੌਣ ਦੇਊਗਾ? ਜੇ ਅਸੀਂ ਕੰਮ ਕਰਾਂਗੇ, ਆਪਦੀ ਕਿਰਤ ਕਰਾਂਗੇ, ਤਾਂ ਹੀ ਸਾਨੂੰ ਪੈਸੇ ਮਿਲਣਗੇ।
ਤੇ ਵੱਡੇ ਦੋਸ਼ ਲਾ ਰਹੇ ਹੋ ਤੁਸੀਂ ਉਹਨਾਂ ਤੇ?
ਸੱਚਾਈ ਹੈ ਜੀ।
ਅੱਛਾ।
ਸਾਡੇ ਕੰਮ ਦੇਖ ਲਓ ਜਾ ਕੇ, ਜਿੰਨੀ ਅਸੀਂ ਪੇਟੀ ਕੱਢਦੇ ਹਾਂ ਕਿ ਪੇਟੀ ਕੱਢ ਕੇ ਦੇਣ, ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਮੰਗਾਂ ਪੂਰਨ ਹੋਣਗੀਆਂ।
ਤੁਸੀਂ ਵੀ ਉਸੇ ਕੈਟਾਗਰੀ ਚੋਂ?
ਉਸੇ ਕੈਟਾਗਰੀ, ਹਾਂਜੀ।
ਠੀਕ ਹੈ। ਕੀ ਨਾਮ ਹੈ ਆਪਣਾ?
ਨਾਇਬ ਸਿੰਘ ਜੀ।
ਨਾਇਬ ਸਿੰਘ, ਕਿਹੜਾ ਪਿੰਡ ਹੈ?
ਛਾਜਲੀ।
ਸ਼ਾਹ।